ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਮੋਗਾ ਹੀ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 9814509168। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ 6 ਵਹਿੜਾਂ ਵਿਖਾਉਣੀਆਂ ਆ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਮੁੱਲ ਜਮਾਂ ਹੀ ਜਾਇਜ਼ ਹੋਣਗੇ, ਬਿਲਕੁਲ ਛੋਟੇ ਭਾਅ ਹੋਣਗੇ, ਚੰਗੇ ਦੁੱਧ ਵਾਲੀਆਂ ਵਹਿੜਾਂ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਬਾਈ ਗੁਰਦਿੱਤ ਸਿੰਘ ਆ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਹੀ ਹੈ ਜੀ।
ਫੋਨ ਨੰਬਰ ਦੱਸ ਦਿਓ।
7901755663।
ਬੜਾ ਚੰਗੀਆਂ ਵਹਿੜਾਂ ਲੈ ਕਰਦਾ ਤੇ ਕਿੱਧਰੋਂ ਲੈ ਕੱਢ ਕੇ?
ਕੱਲ ਫੋਨ ਫਾਨ ਬਹੁਤ ਆਏ ਬਈ ਵੀਰ ਭੈਣ ਭਰਾਵਾਂ ਦੇ, ਗਾਂਆਂ ਸੂਈਆਂ ਸੀਗੀਆਂ, ਵਿੱਚ ਗੱਭਣਾਂ ਸੀ, ਉਹ ਵੇਚੀਆਂ ਸੀਗੀਆਂ 6-7 ਵਹਿੜਾਂ ਉਹਨਾਂ ਚੋਂ।
ਠੀਕ ਹੈ।
ਅੱਜ ਚਾਰ ਕੁ ਨਵੀਆਂ ਲਿਆਂਦੀਆਂ।
ਨਵੀਆਂ ਲਿਆਂਦੀਆਂ।
ਹਾਂ, ਦੋ ਦੋ ਕੁ ਕੱਲ ਵਾਲੀਆਂ।
ਜਰਸੀ ਤੋਂ ਸ਼ੁਰੂ ਕਰਕੇ ਕਿੱਧਰੋਂ ਕਰਕੇ? ਅੱਛਾ, ਉਧਰਲੀਆਂ ਉਹ ਦੋ ਕੱਲ ਵਾਲੀਆਂ, ਦੂਜੀਆਂ ਚਾਰੇ ਨਵੀਆਂ।
ਹਾਂ ਹਾਂ, ਇਹ ਤੁਸੀਂ ਕਾਲੂ ਤੇ ਕਾਲੀ ਤੋਂ ਸ਼ੁਰੂ ਕਰ ਲੈਣੀ ਵਹਿੜ ਤੋਂ।
ਕਿੰਨਵਾਂ ਸੂਆ?
ਇਹ ਬਈ ਹੁਣੇ ਲਿਆਂਦੀ ਆ, ਢੁੱਡੀ ਕੇ ਪਿੰਡ ਤੋਂ ਲਈ ਵੀ ਆ ਵਹਿੜ।
ਠੀਕ ਹੈ।
ਦੁੱਧ ਦਾ ਰਿਕਾਰਡ ਹੈਗਾ 17-18 ਲੀਟਰ ਦਾ, ਦਿਨਾਂ 10 ਦੀ ਕੱਚੀ ਆ।
ਠੀਕ ਹੈ। 10 ਦਿਨਾਂ ਦੀ।
ਵੱਛੀ ਚੰਗੀ ਬਹੁਤ ਆ, ਵਜਨ ਬਹੁਤ ਆ, ਤੁਰੂਗੀ ਆਪ ਹੀ ਦੱਸੂਗੀ। ਦੁੱਧ ਜਾਨੀ ਕਹਿਣ ਵਾਲੀ ਗੱਲ ਨਹੀਂ, 15 ਕਿਲੋ ਦੀ ਤਾਂ ਗਾਰੰਟੀ ਦੀ ਵੀ ਗਾਂ ਦੇ ਦਾਂਗੇ।
ਕੱਢ ਕੇ ਬਾਹਰ ਨੂੰ। ਅੱਛਾ,
ਹਾਂ, ਢੁੱਡੀ ਕੇ ਪਿੰਡ ਤੋਂ ਲਈ ਆ, ਕਿਸੇ ਦੇ ਘਰੋਂ ਗਾਂ ਲਈ ਆ, ਵਪਾਰੀ ਵਪੂਰੀ ਤੋਂ ਗਾਂ ਨਹੀਂ ਲਈ ਵੀ।
ਦਿਨ ਕਿੰਨੇ ਲੈ ਜੂ?
ਦਿਨ 7 ਪਏ ਆ ਹਜੇ ਭਰਾ।
ਕੱਢੀਏ ਬਾਹਰ ਨੂੰ। ਬਾਈ ਕਹਿੰਦਾ 17-18 ਕਿਲੋ ਦੁੱਧ ਦਿੱਤਾ ਇਹਨੇ, 15 ਕਿਲੋ ਦੁੱਧ ਦੀ ਤਾਂ ਬਾਈ ਕਹਿੰਦਾ ਮੈਂ ਵੀ ਆਪ ਗਾਰੰਟੀ ਦੇ ਦੂੰਗਾ।
ਵਜਨ ਬਹੁਤ ਆ ਗਾਂ, ਲਿੱਸੀ ਨਹੀਂ ਨਾ, ਲਿੱਸੀ ਗਾਂ ਹੋਵੇ ਫਿਰ ਤਾਂ ਮੰਨ ਲੈਂਦੇ ਆਪਾਂ।
ਢੁੱਡੀ ਕੇ ਪਿੰਡ ਤੋਂ ਬਾਈ ਕਹਿੰਦਾ ਲਈ ਐ, ਹਫਤੇ ਦੀ ਕੱਚੀ ਐ।
ਫੁੱਲ ਵਜਨ ਵਾਲੀ
ਕ੍ਰੋਸਿੰਗ ਦੀ ਵੱਛੀ, ਮੱਝ ਵਰਗਾ ਦੁੱਧ ਆਊ, ਥਣ ਭਾਂਡੇ ਦੀ ਸਾਫ ਸੁਥਰੀ ਐ, ਕੱਲੇ ਕੱਲੇ ਥਣ ਲੱਗੇ ਆ, ਗੈਪ ਚ ਨਿਖੜਵੇਂ, ਮੁੱਠੀ ਵਾਲਾ ਹੱਥ ਚਵਾਈ ਵਾਲਾ ਥਣ, ਸੀਲ ਫੁੱਲ ਐ। ਆਹ ਸਾਰੀ ਵਲ ਢਿੱਲ ਕੱਢ ਕੇ ਸੂਣਾ ਕਰਮ ਵਾਲੀ ਨੇ। ਢੁੱਡੀ ਪਿੰਡ ਤੋਂ ਲਈ ਐ, 17-18 ਕਿਲੋ ਵੀਰ ਕਹਿੰਦਾ ਮਾਲਕ ਦੱਸਦੇ ਆ ਦੁੱਧ ਦੀ ਗਾਰੰਟੀ ਆ, ਪਰ 15 ਕਿਲੋ ਦੁੱਧ ਦੀ ਤਾਂ ਵੀਰ ਕਹਿੰਦਾ ਮੈਂ ਵੀ ਗਾਰੰਟੀ ਦੇ ਦੂੰ ਲਿਖ ਕੇ। ਬਾਕੀ ਵੱਛੀ ਵਜਨ ਵਾਲੀ ਆ, ਜਾਨ ਵਾਲੀ, ਇਹਨਾਂ ਦੁੱਧ ਖੁੱਲਾ ਪਿਆ ਦੇਣਾ, ਥਣ ਪੂਰਾ ਚੰਗਾ, ਆਦੀ ਚਵਾਈ ਵਾਲਾ ਗੈਪ 'ਚ ਲੱਗੇ ਹੋਏ ਆ।
ਵਜਨ ਪੂਰਾ, ਐ ਨਹੀਂ ਕੋਈ ਲਿੱਸੀ, ਕੋਈ ਘਰੇ ਇੱਥੇ ਆ ਕੇ ਕਹਿ ਦੂਗਾ। ਕਿਸੇ ਪਹੂ ਦੀ ਥਣਾਂ ਦੀ ਭਾਰ ਪਿੱਛੇ ਦੀ ਕਿਤੋਂ ਵੀ ਚੱਲ ਕੇ ਆਉਂਦਾ ਏ, ਠੀਕ ਆ।
ਸਾਰਿਆਂ ਦੀ ਗਾਰੰਟੀ। ਹਾਂ,
ਜੇ ਕੋਈ ਥਣਾਂ ਤੋਂ ਗਾਂ ਗਲਤ ਸਾਬਤ ਕਰਦਾ, ਕਿਰਾਇਆ ਦੂਣਾ ਦੇ ਕੇ ਮੋੜਾਂਗੇ, 4 ਦੇ ਕੇ ਮੋੜਾਂਗੇ।
ਜੇ 2000 ਲੱਗਾ, ਵਾਹ ਤੇਰੇ ਜੱਟਾ। ਬਾਈ ਕਹਿੰਦਾ ਸਾਰੇ ਪਸ਼ੂਆਂ ਦੀ ਥਣਾਂ ਦੀ ਭਾਰ ਪਿੱਛੇ ਦੀ ਗਾਰੰਟੀ ਹੋਊਗੀ। ਜੇ ਕੋਈ ਭੈਣ ਭਰਾ ਕਿਸੇ ਵੀ ਜਗ੍ਹਾ ਤੋਂ ਚੱਲ ਕੇ ਆਉਂਦਾ, ਦੁੱਗਣਾ ਕਿਰਾਇਆ ਦੇ ਕੇ ਮੋੜੂ। ਜੇ ਇੱਥੇ ਪਸ਼ੂ ਥਣਾਂ ਦਾ ਗਲਤ ਨਿਕਲ ਜੇ, 19 21 ਨਿਕਲ ਜੇ, 2000 ਲੱਗਾ 4000 ਦੇਊ, 4000 ਲੱਗਾ ਵੀਰ ਕਹਿੰਦਾ 8000 ਦੇਊ। ਫੁੱਲ ਚੰਗੀ ਵੱਛੀ ਆ, ਛੋਟਾ ਜਿਹਾ ਭਾਅ ਦੱਸ ਦੇ।
ਮੁੱਲ ਦਾ ਭਰਾਵਾ ਇਹੋ ਜਿਹੀਆਂ ਦਾ 50-45 ਅੱਗੇ ਆਮ ਹੀ ਕਰੀ ਜਾਂਦੇ ਆ, ਪਰ ਅੱਜ ਮੁੱਲ ਨਹੀਂ ਕਰਨਾ, ਬਾਅਦ ਚ ਮੈਨੂੰ ਕਹਿਣਗੇ ਤੂੰ ਓਨੇ ਮੰਗ ਕੇ ਓਨੇ ਹੀ ਕਹਿ ਦਿੰਦਾ ਲੈਣੇ ਆ, ਕਹਿੰਦਾ ਵੀ ਮੈਂ ਆਈ ਆ ਫੋਨ ਤੇ।
ਹਾਂ, ਸਹੀ ਹੈ,
ਇਹ ਆਪਾਂ ਬਈ ਮੁੱਲ ਹੀ ਓਡੇ ਕੁ ਹੁੰਦੇ ਆ। ਹੁਣ ਜੇ ਕਿਸੇ ਨੇ ਮੈਨੂੰ ਘਟਾਉਣਾ ਹੈ ਫੇਰ ਇਹਦਾ ਮੈਂ 50 ਮੰਗਦਾ, ਜੇ ਕਿਸੇ ਨੇ ਮੈਨੂੰ ਸਹੀ ਪੈਸੇ ਦੇਣੇ ਆ 43,500 ਦੀ ਗਾਂ ਦੇਣੀ ਆ।
ਲੈਣ ਦੇਣ ਵਾਲੀ। ਠੀਕ ਹੈ, ਸਹੀ ਹੈ।
ਹਾਂ,
ਦੋਸਤੋ, ਮੁੱਲ ਬਾਈ ਕਹਿੰਦਾ ਮੈਂ 50,000 ਕਰਦਾ, 43,500 ਦੀ ਵੀਰ ਕਹਿੰਦਾ ਦੇਣੀ ਹੈ।
ਦੁੱਧ 17-18 ਕਿਲੋ ਪਿਆ ਜੂ, ਹਫਤੇ ਦੀ ਕੱਚੀ ਆ, ਮੱਝ ਵਰਗਾ ਦੁੱਧ ਹੋਊ ਚਿੱਟਾ। ਜਰਸੀ ਦਾ ਕਿੰਨਵਾਂ ਸੂਆ ਕਰ ਦਿੱਤਾ?
ਜਰਸੀ ਦੂਜਾ ਸੂਆ, ਛੇ ਦੰਦ ਰੀਜਨਲ ਵਹਿੜ ਆ।
ਛਿੱਗੀ।
ਹਾਂ।
ਦਿਨ ਕਿੰਨੇ ਲੈ ਜੂ?
ਦਿਨ ਸੱਤਾਂ ਦੀ ਕੱਚੀ ਆ, ਪੂਰੀ ਵਜਨ ਵਾਲੀ, ਪਲੀ ਵੀ ਪੰਜਾਬ ਦੀ ਜਰਸੀ ਆ।
ਦੁੱਧ ਕਿੰਨਾ ਕੱਢ ਜੂ?
ਦੁੱਧ 16 ਕਿਲੋ ਦੱਸਿਆ ਮਾਲਕਾਂ ਨੇ, ਐਤਕੀ 17-18 ਕਿਲੋ ਚਵਾਈ।
ਛੋਟਾ ਜਿਹਾ ਭਾਅ ਦੱਸ ਦੇ, ਪਹਿਲੇ ਮਾਂਜਾ ਖੜਾ ਦੇ।
ਇਹ 46.5 ਦੀ ਜੈਸ ਨੋ, ਮੁੱਲ 52,000।
ਮੁੱਲ 52,000 ਹੈ, 46.5 ਦੀ ਯੈਸ ਨੋ ਆ, 16 ਕਿਲੋ ਦੁੱਧ ਪਿਆ ਜੂ, ਹਫਤੇ ਦੀ ਕੱਚੀ ਆ, ਬਦਾਮੀ ਰੰਗ ਦੀ ਜਰਸੀ ਆ। ਦੁੱਧ ਇਹਨਾਂ ਦਾ ਮੱਝਾਂ ਵਰਗਾ ਹੁੰਦਾ, ਤਾਂ ਕਰਕੇ ਡਿਮਾਂਡ 'ਚ ਵੀ ਵੱਧ ਰਹਿੰਦੀਆਂ।
ਆਏਂ ਨਾ ਕੋਈ ਇੱਥੇ ਆ ਕੇ ਕਹਿ ਦੂ ਮਰੀ ਹੰਭੀ ਜੀ ਆ।
ਠੀਕ ਹੈ।
ਪੂਰੀ ਵਜਨ ਵਾਲੀ ਆ ਗਾਂ, ਵਿਖਾ ਦੇ ਵੀ।
ਹਾਂ, ਵੱਛੀ ਵੇਖੋ, ਕਰੋ ਦਰਸ਼ਨ ਇਹਦੇ। 46,500 ਦੀ ਦੇ ਦੇਣੀ ਆ। ਜਾਤ ਬਰੀਡ ਫੁੱਲ ਹੀ ਆ, ਮੂੰਹ ਮੱਥੇ ਦੀ ਸੋਹਣੀ ਆ, ਛੋਟਾ ਕੰਨ, ਬੋਦੀ ਵਾਲੀ ਵੱਛੀ, ਬਦਾਮੀ ਰੰਗ ਦੀ, ਜਰਸੀ ਨਸਲ ਦੀ। ਥਣ ਪੂਰਾ ਚੰਗਾ, ਮੋਟਾ ਮੁੱਠੀ ਵਾਲਾ, ਹੱਥ ਦੀ ਚਵਾਈ ਵਾਲਾ ਥਣ ਹੈ। ਵਲ ਢਿੱਲਾਂ ਬਹੁਤ ਪਈਆਂ, ਲੇਵਾ ਲਾਊ ਬਹੁਤ ਵੱਛੀ ਆ ਸਾਰੀ। ਵਲ ਢਿੱਲ ਕੱਢ ਕੇ ਸੋਹਣਾ ਫੱਟੰਗ ਹਵਾਨਾ ਪਿੱਛੇ ਨੂੰ ਵੱਧ ਆ। ਜਿੱਦਣ ਤਿਆਰ ਹੋ ਜਾਂਦੀ ਆ ਉਦਣ 46,500 ਦੀ ਦੇਣੀ ਵੀ ਕਿਹਨੇ ਆ, ਬਿਲਕੁਲ ਜਾਇਜ਼ ਮੁੱਲ।
ਅੱਜ ਵੀ ਨਹੀਂ ਦਿੰਦਾ ਕਿਸੇ ਦੇ ਘਰੇ ਹੋਵੇ ਗਾਂ, ਆਪਾਂ ਹੁਣ ਵੀ ਦਾਅਵੇ ਨਾਲ ਕਹਿੰਦੇ ਆ।
ਹਾਂ।
ਇੰਨੇ ਵਜਨ ਵਾਲੀ ਗਾਂ ਆ। ਲਿੱਸੀਆਂ ਲਿੱਸੀਆਂ ਯਾਰ ਆਪਦੀਆਂ ਤੇਰੇ ਚੈਨਲ ਤੇ ਵੇਚੀਆਂ 45 45 ਨੂੰ ਆਪਣੀਆਂ ਆਪਦੀਆਂ। ਅੱਜ ਮੁੱਲ ਉਹ ਕਰਨੇ ਜਿਹੜੇ ਲੈਣੇ ਆ।
ਸਹੀ ਹੈ। ਸਹੀ ਹੈ। 46.5 ਦੀ ਦੇਣੀ ਆ, ਮੁੱਲ 50 52 ਜਿੰਨਾ ਮਰਜ਼ੀ ਕਰਾ ਲਓ। 3 ਨੰਬਰ ਤੇ ਇੱਕ ਹੋਰ ਬਹੁਤ ਚੰਗੇ ਥਾਨ ਭਾਂਡੇ ਵਾਲੀ
ਐਚਐਫ ਵਹਿੜ ਆ।
ਡੱਬੀ ਵਹਿੜ, ਕ੍ਰੋਸ ਅੰਗ 'ਚ ਪੈਂਦੀ ਆ, ਹੈ ਐਚਐਫ ਨਸਲ 'ਚ ਕ੍ਰੋਸ ਹੈ, ਐਚਐਫ 'ਚ ਕ੍ਰੋਸ ਹੈ। ਹਵਾਨਾ ਬਹੁਤ ਸੋਹਣਾ ਵੱਡਾ ਜ਼ਬਰਦਸਤ ਤਿਆਰ ਕੀਤਾ। ਹਜੇ ਵਲ ਢਿੱਲਾਂ ਸਾਈਡਾਂ 'ਚ ਬਾਕੀ ਆ, ਹਵਾਨਾ ਹੋਰ ਵੀ ਕੱਢੂਗੀ ਵਹਿੜ। ਸੀਲ ਸਾਰੀਆਂ ਹੀ ਫੁੱਲ ਹੈ।
ਇਹਦਾ ਕੁਛ ਵੀ ਨਹੀਂ ਲੇਵਾ ਦਾ।
ਠੀਕ ਹੈ, ਬਾਈ ਕਹਿੰਦਾ ਹਜੇ ਤਾਂ ਲੇਵਾ ਕੁਛ ਵੀ ਨਹੀਂ, ਬੰਬੂ ਲਾ ਕੇ ਸੂਗੀ। ਵੱਡੀ ਵਹਿੜ, ਵਜਨ ਵਾਲੀ, ਹਾਈਟ ਵੀ ਪੂਰੀ ਆ, ਲੈਂਥ ਵੀ ਪੂਰੀ ਆ ਤੇ ਹਵਾਨਾ ਭਾਂਡਾ ਵੀ ਸੋਹਣਾ ਵੱਡਾ, ਥਣ ਵੀ ਪੂਰੇ ਰੁਗ ਰੁਗ ਦੇ ਆ।
ਰੋਕ ਲਾ ਮਾੜੀ ਜਿਹੀ, ਰੋਕ।
ਮੱਝ ਵਾਲਾ ਮੋਟਾ ਹੱਥ ਦੀ ਚਵਾਈ ਵਾਲਾ ਜਾਨ ਵਾਲਾ ਥਣ ਹੈ।
ਦੁੱਧ ਦਾ ਰਿਕਾਰਡ ਭਰਾ ਆਪਾਂ ਨੂੰ 22 ਲੀਟਰ ਦਾ ਦੱਸਿਆ ਏ।
ਠੀਕ ਹੈ।
ਕੋਈ ਭੈਣ ਭਰਾ ਆਪਦੀ ਸੇਵਾ ਸਮਝ ਨਾਲ ਲੈ ਸਕਦਾ, ਜਾਨੀ ਆਪਾਂ 20 ਕਿਲੋ ਮੰਨ ਕੇ ਲਈ ਆ।
ਠੀਕ ਹੈ।
ਹਾਂ।
ਬਾਈ ਕਹਿੰਦਾ ਆਪਾਂ ਨੂੰ 22 ਲੀਟਰ ਦੁੱਧ ਦੱਸਿਆ ਅਗਲੇ ਨੇ, ਆਪਾਂ 20 ਕਿਲੋ ਮੰਨ ਕੇ ਲਈ ਹੈ। ਬਾਕੀ ਜਿਹਦੇ ਪਸੰਦ ਆਊਗੀ ਅਗਲਾ ਆਪਦੀ ਸਮਝ ਨਾਲ ਲੈ ਲੇ, ਕਿਉਂਕਿ ਸਾਰਾ ਮਾਲ ਖਰੀਦਿਆ ਹੋਇਆ। ਥਣ ਭਾਂਡੇ ਦੀ ਸਾਰਿਆਂ ਦੀ ਗਾਰੰਟੀ, ਕੋਈ ਭੂਰ ਹੋਵੇ,
ਕੋਈ ਦੰਦ ਡਿੱਗਿਆ ਹੋਵੇ, ਕੋਈ ਟੁੱਟਿਆ ਹੋਵੇ, ਉਹਦੀ ਵੀ ਗਾਰੰਟੀ, ਕੋਈ ਹੱਥ ਨਾ ਲਾਵੇ।
ਠੀਕ ਹੈ, ਸਹੀ ਹੈ। ਬਾਈ ਕਹਿੰਦਾ ਕੋਈ ਦੰਦ ਡਿੱਗਿਆ ਹੋਵੇ, ਟੁੱਟਿਆ ਹੋਵੇ, ਉਹਦੀ ਵੀ ਗਾਰੰਟੀ ਆ।
ਹਾਂ,
ਕੋਈ ਭਾਰ ਕੱਢਦੀ ਹੋਵੇ, ਉਹਦੀ ਵੀ ਗਾਰੰਟੀ ਆ।
ਲੈ ਚੱਲ।
ਇਹਦਾ ਮੁੱਲ ਕੋਈ 55,000 ਨਹੀਂ, ਕੋਈ 60 ਨਹੀਂ, ਕੋਈ 50 ਨਹੀਂ, 47,500 ਦੀ ਗਾਂ ਦੇਣੀ ਆ, ਮੁੱਲ ਕੋਈ ਨਹੀਂ ਬਸ।
ਮੁੱਲ 55,000 ਨਹੀਂ ਬਾਈ ਕਹਿੰਦਾ, ਕੋਈ 60,000 ਨਹੀਂ, 47,000 ਦੀ ਵੀਰ ਕਹਿੰਦਾ ਦੇਣੀ ਆ।
47,000 ਦੀ।
20 ਕਿਲੋ ਦੁੱਧ ਪਿਆਊ। ਇੱਕ ਹੋਰ 4 ਨੰਬਰ ਤੇ ਬਹੁਤ ਚੰਗੇ ਥਣ ਭਾਂਡੇ ਵਾਲੀ ਵੱਛੀ, ਗੁਲਾਬੀ ਥਣ ਹੈ, ਹੱਥ ਦੀ ਚੁਆਈ ਵਾਲੇ, ਸੀਲ ਫੁੱਲ ਹੈ, ਭਾਵੇਂ ਜਵਾਕ ਚੋਈ ਜਾਣ। ਨਗ ਸਾਰੇ ਹੀ ਚੰਗੇ ਆ, ਮੁੱਲ ਜਮਾਂ ਹੀ ਜਾਇਜ਼ ਆ। ਇੰਨੇ ਇੰਨੇ ਦੁੱਧ ਵਾਲੀਆਂ ਵਹਿੜਾਂ ਇੰਨੇ ਇੰਨੇ ਪੈਸਿਆਂ 'ਚ ਫਿਰ ਦਿੰਦਾ ਵੀ ਕੌਣ ਆ? ਆਪਾਂ ਤੋਕੜ ਵਹਿੜ ਵੀ ਲੈਨੇ ਆ, 25-30 ਹਜ਼ਾਰ ਦੀ ਤਾਂ ਤੋਕੜ ਵਹਿੜ ਆਉਂਦੀ ਆ।
ਲੈ ਹੁਣ ਮੈਂ ਤੈਨੂੰ ਹਾਸੇ ਵਾਲੀ ਗੱਲ ਹੀ ਦੱਸਦਾ, ਆਪਣੇ ਇਸੇ ਚੈਨਲ ਤੇ ਆਪਾਂ ਵਹਿੜ ਦਾ ਮੁੱਲ ਕੀਤਾ 38,000 ਰੁਪਈਆ ਅੱਜ ਤੋਂ 10-12 ਦਿਨ ਪਹਿਲਾਂ। ਉਹੀ ਗਾਂ ਮੈਂ ਕੱਲ ਵੇਚੀ ਵੀਡੀਓ ਤੇ, ਵੀਡੀਓ ਫੇਰ ਦੂਰੀ ਆ, 47,000 ਮੰਗ ਕੇ 44,000 ਦੀ ਗਾਂ ਸੂਪੀ ਸੀ। ਇਹ ਜਿੱਦੇ ਸੂਪੀਆਂ ਸਾਰੀਆਂ 7-7 8-8 ਵਧਣੀਆਂ ਇਹ,
ਠੀਕ ਆ। ਹਾਂ, ਇਹ ਵੀ ਗੱਲ ਤੇਰੀ ਸਹੀ ਹੈ,
ਨਾਲੇ ਵੀਡੀਓ ਕੋਈ ਕੱਢ ਕੇ ਚੈੱਕ ਵੀ ਕਰ ਸਕਦਾ।
ਸਹੀ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਇਹ ਜਿਹੜੀਆਂ 4-4 5-5 ਦਿਨ ਕੱਚੀਆਂ, ਇਹ ਤਾਂ ਹੀ ਮੁੱਲ ਜਾਇਜ਼ ਆ, ਜਿੱਦਣ ਸੂ ਪੈਂਦੀਆਂ ਇਹੀ 7-7 8-8 ਹਜ਼ਾਰ ਇਦੂੰ ਮਹਿੰਗੀਆਂ ਵਿਕਣੀਆਂ। ਉਹ ਤੁਹਾਨੂੰ ਵੀ ਪਤਾ, ਸੂਈ ਵੀ ਵਹਿੜ ਆ, ਵੱਧ ਪੈਸਿਆਂ 'ਚ ਹੀ ਮਿਲਣੀ ਆ। ਜਿਹੜੀ ਕੋਈ 5-4 ਦਿਨ ਲੈਂਦੀ, ਉਹਨਾਂ 5-4 ਹਜ਼ਾਰ ਮੁੱਲ ਘੱਟ ਹੁੰਦਾ।
ਵਿਖਾ ਦੇ ਲੇਵਾ ਭਰਾ ਨੇੜੇ,
ਫੁੱਲ ਵਜਨ ਵਾਲੀ ਵੱਛੀ ਆ, ਵਲ ਢਿੱਲਾਂ ਬਹੁਤ ਪਈਆਂ ਆਹ, ਸਾਰੀ ਵਲ ਢਿੱਲ ਕੱਢ ਕੇ ਸੂਗੀ, ਦੁੱਧ ਕਿੰਨਾ ਕੱਢ ਜੂ?
ਸਾਰੀਆਂ ਨਾਲੋਂ ਰਾਜੀ ਆ ਇਹ। ਹਾਂ, ਦੁੱਧ ਦਾ ਰਿਕਾਰਡ ਆਪਾਂ ਨੂੰ ਵੀਰੇ 20 ਲੀਟਰ ਦਾ ਦੱਸਿਆ, 18 ਕਿਲੋ ਦੀ ਗਾਰੰਟੀ ਤੇ ਗਾਂ ਦੇਵਾਂਗੇ, ਜਿਹੜਾ ਮਰਜ਼ੀ ਭੈਣ ਭਰਾ ਲੈ ਸਕਦਾ।
ਸਾਰਿਆਂ ਨੂੰ ਪਲੀ ਆ। 20 ਲੀਟਰ ਦੁੱਧ ਦੀ ਵੀਰ ਕਹਿੰਦਾ ਪਿੱਛੋਂ ਗਾਰੰਟੀ ਹੈ ਜਾਂ 18 ਦੀ ਵੀਰ ਕਹਿੰਦਾ ਮੇਰੀ ਹੈ। ਕੋਈ ਭੈਣ ਭਰਾ ਗਾਰੰਟੀ ਦੇ ਵਹਿੜ ਲੈ ਜੇ, 18 ਕਿਲੋ ਦੀ ਗਾਰੰਟੀ ਆ, ਦੁੱਧ 20 ਕਿਲੋ ਪਿਆਊ, ਪਰ 18 ਦੀ ਵੀਰ ਕਹਿੰਦਾ ਆਪਣੀ ਗਾਰੰਟੀ ਹੈ।
ਆਹ ਗਾਂ ਦਾ ਯਾਰ ਕੋਈ ਸਵਾ ਕੇ ਵੀ ਲੈਣੀ ਚਾਹੁੰਦਾ, ਬੱਚਾ ਰਖਾ ਕੇ ਵੀ ਗਾਂ ਦੇ ਦੂੰਗਾ ਇਹ।
ਹਾਂ, ਇੰਨੀ ਤਸੱਲੀ।
ਹਾਂ ਹਾਂ,
ਦੋਸਤੋ, ਬਾਈ ਕਹਿੰਦਾ ਜੇ ਕੋਈ ਭੈਣ ਭਰਾ ਸੂਈ ਸਵਾਈ ਲਿਜਾਣ ਦਾ ਕੋਈ ਚਾਹਵਾਨ ਆ, ਸਵਾ ਕੇ ਵੀ ਦੇ ਦੂੰ, ਇੰਨੀ ਗਾਰੰਟੀ ਇਹ ਦੁੱਧ ਦੀ, ਇਹ ਵਹਿੜ ਦੀ।
ਇਹਦਾ ਕੁਛ ਵੀ ਨਹੀਂ ਵੈੜ ਦਾ ਲੇਵਾ ਬਹੁਤ ਬਣਦੀ ਬੁੰਦੀ ਆ ਗਾਂ, ਪਲੀ ਬਹੁਤਾ, ਵਜਨ ਬਹੁਤ।
ਹਾਂ, ਵਜਨ ਬਹੁਤ ਆ। ਜਾਇਜ਼ ਜਿਹਾ ਮੁੱਲ ਦੱਸ ਕਾ ਖੰਡ ਫਿਰ ਇਹਦਾ।
ਇਹ 50 ਦੀ ਦੇਵਾਂਗੇ ਗਾਂ।
50 ਦੀ, 50,000 ਦੀ ਖੰਡ ਕਹਿੰਦੀ ਵੈੜ ਦੇ ਦੇਣੀ ਆ।
ਹਾਂ,
ਥਣ ਪੂਰਾ ਚੰਗਾ। ਅੱਗੇ ਦੱਸ ਖੰਡ 5 ਨੰਬਰ।
ਇਹ ਤੀਜਾ ਸੂਆ ਗਾਂ ਸੂੰਦੀ ਆ ਬਾਈ, ਫਾਰਮ ਚੋਂ ਗਾਂ ਲਈ ਵੀ ਆ, 22 ਕਿਲੋ ਦੁੱਧ ਦੀ ਗਾਰੰਟੀ ਤੇ ਆਈ ਵੀ ਆ, 20 ਕਿਲੋ ਦੀ ਗਾਰੰਟੀ ਤੇ ਗਾਂ ਦੇਵਾਂਗੇ ਆਪਾਂ।
ਠੀਕ ਹੈ। ਦਿਨ ਕਿੰਨੇ ਲੈ ਜੂ?
ਗਾਂ 'ਚ ਇੱਕ ਮਾੜਾ ਜਿਹਾ ਨੁਕਸਾ ਪਹਿਲਾਂ ਦੱਸ ਕੇ ਦੇਣੀ ਆ, ਕੋਈ ਆਪਾਂ ਲੋਕਲ ਪੇਟ ਵਾਲਾ ਕੰਮ ਕੀਤਾ ਨਾ ਕਰਨਾ।
ਹਾਂ।
ਗਾਂ 65,000 ਦੀ ਆ, ਮਾੜਾ ਜਿਹਾ ਗਾਂ ਦਾ ਨਾ ਇਧਰਲੇ ਪਾਸੋਂ ਵਿਖਾ ਦੇ ਨੇੜੋਂ ਕੈਮਰਾ ਕਰਕੇ, ਕੋਈ ਬੰਦੇ ਨੂੰ ਪਤਾ ਨਹੀਂ ਲੱਗਣਾ। ਪਰ ਆਪਾਂ ਹੁਣ ਵੀ ਦਾਅਵੇ ਨਾਲ ਕਹਿੰਦੇ ਗਾਂ ਤੁਰਦੀ ਕਿਹੜਾ ਲੰਗ ਸੰਗ ਮਾਰਦੀ ਆ, ਮਾੜੀ ਜਿਹੀ ਛਾਪ ਉਤਰੀ ਵੀ ਆ ਇੱਧਰਲੀ, ਇੱਧਰਲੀ ਪੂਰੀ ਆ, ਤੋਰ ਕੇ ਵਿਖਾ ਦੇ ਗਾਂ ਨੇ।
ਖੰਡ ਮੁੱਲ ਦੱਸ ਕਾ ਜਾਇਜ਼ ਆ।
ਅੱਜ ਦਾ ਮੁੱਲ ਉਹ ਵੀ ਛਾਪ ਕਰਕੇ ਆ 45,000 ਗਾਂ ਦਾ।
ਠੀਕ ਹੈ।
ਪਰ ਗਾਂ ਤੁਰਦੀ ਤਾਂ ਲੇਵਾ ਵਿਖਾ ਦੇ ਵੀ ਕੀ ਚੀਜ਼ ਆ ਕੀ ਨਹੀਂ। ਕੋਈ ਲੰਗ ਨਹੀਂ ਮਾਰਦੀ, ਕੋਈ ਸੰਗ ਨਹੀਂ, ਕਿਸੇ ਨੂੰ ਪਤਾ ਨਹੀਂ ਲੱਗਦਾ ਗਾਂ ਦੀ ਛਾਪ ਉਤਰੀ ਆ। ਕੁੜੇ ਦੋਵੇਂ ਇੱਕੋ ਜਿਹੇ ਆ।
ਦੁੱਧ ਬਾਈ ਕਹਿੰਦਾ 22 ਕਿਲੋ ਦੇਊਗੀ, 20 ਕਿਲੋ ਦੁੱਧ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਹੈ। ਮਸ਼ਕਾਂ ਬੰਨੀ ਫਿਰਦੀ ਹੈ।
ਐ ਨਹੀਂ ਕਿ ਲੰਗ ਮਾਰਦੀ ਆ, ਕੋਈ ਛੰਗ ਮਾਰਦੀ ਆ, ਕੋਈ ਉਹੋ ਜਿਹਾ ਚੱਕਰ ਨਹੀਂ।
ਕੋਈ ਲੰਗ ਨਹੀਂ ਮਾਰਦੀ ਬਾਈ ਕਹਿੰਦਾ, ਕੋਈ ਛੰਗ ਨਹੀਂ ਮਾਰਦੀ। 20 ਕਿਲੋ ਦੁੱਧ ਦੀ ਗਾਰੰਟੀ ਆ, ਦੁੱਧ 22 ਕਿਲੋ ਦਿਓ। ਭਾਂਡਾ ਹੀ ਬਹੁਤ ਵੱਡਾ, ਸੀਲ ਫੁੱਲ ਹੈ। ਖੰਡ ਨੇ ਮੁੱਲ ਵੀ ਜਾਇਜ਼ ਹੀ ਕੀਤਾ।
ਐਂ ਬਹਿ ਜਾ।
ਕਿੰਨੇ ਦੀ ਦੇਣੀ ਹੈ?
45,000 ਦੀ।
45,000 ਦੀ। ਥਣ ਸੋਹਣੇ ਹੱਥ ਦੀ ਚਵਾਈ ਵਾਲੇ ਆ, ਗੈਪ 'ਚ ਲੱਗੇ ਹੋਏ ਆ।
ਪਰ ਪਤਾ ਨਹੀਂ ਲੱਗਦਾ ਗਾਂ ਦੀ ਛਾਪ ਉਤਰੀ ਦਾ। ਮਾੜੀ ਜਿਹੀ ਉੱਤੋਂ ਦਬੀ ਵੀ ਆ, ਕੋਈ ਛੋਟੀ ਹੁੰਦੀ ਵੱਛੀ ਵੁੱਛੀ ਦੀ ਦਬ ਜਾਂਦੀ ਆ।
ਹਾਂ, 45,000 ਦੀ ਦੇ ਦੇਣੀ ਆ, 22 ਕਿਲੋ ਦੁੱਧ ਪਿਆਊ, 20 ਕਿਲੋ ਦੀ ਗਾਰੰਟੀ ਆ।
ਕਿਉਂ ਜਿਹੜੀ ਚੀਜ਼ ਆਪਾਂ ਦੱਸ ਕੇ ਦੇਣੀ ਬਈ, ਪਹਿਲਾਂ ਆਪਾਂ ਇੱਥੇ ਕਿਸੇ ਦਾ ਗੇੜਾ ਨਹੀਂ ਮਰਾਉਣਾ।
ਸਹੀ ਹੈ ਦੋਸਤੋ, ਖੰਡ ਕਹਿੰਦੀ ਪਹਿਲਾਂ ਦੱਸ ਕੇ ਆਪਾਂ ਦੇਣੀ ਹੈ ਚੀਜ਼ ਜਿਹੜੀ ਵੀ ਦੇਣੀ ਆ, ਅਗਲੇ ਦਾ ਖਾਲੀ ਗੇੜਾ ਨਹੀਂ ਮਰਾਉਣਾ। ਵਧੀਆ ਗੱਲ ਹੈ, ਇਮਾਨਦਾਰ ਮੁੰਡਾ।
ਪਤਾ ਲੱਗਦਾ ਨਹੀਂ। ਉਧਰਲਾ ਵੀ ਆਈਂ ਉੱਚਾ, ਇੱਧਰਲਾ ਵੀ ਆਈਂ ਉੱਚਾ, ਮਾੜਾ ਜਿਹਾ ਬੇਮਾਮੂਲੀ ਜਿਹਾ 100 ਚੋਂ 10%।
ਦੋਸਤੋ, ਪਿਆਰ ਨਾਲ ਖੰਡ ਕਹਿ ਦਿੰਦੇ ਇਹਨੂੰ, ਪਰ ਮੁੰਡਾ ਨਰਮ ਹੈ, ਵਪਾਰ ਦਾ ਕੰਮ ਕਰਦਾ। ਖੰਡ ਦੱਸ ਇਹਦੇ ਬਾਰੇ ਵੀ।
ਇਹ ਸਾਹੀਵਾਲ ਵਹਿੜ ਅੱਜ ਹੀ ਲਈ ਆ।
ਠੀਕ ਹੈ।
ਆਪਣੇ ਇੱਥੇ ਬੰਦੇ ਥੋੜੇ ਗਰੀਬ ਘਰੋਂ ਲਈ ਵੀ ਆ ਗਾਂ।
ਠੀਕ ਹੈ।
ਹੁਣੇ ਹੀ ਲਿਆਂਦੀ ਖੋਲ ਕੇ ਵੱਛੀ।
ਕਿੰਨਾ ਕੁ ਦੁੱਧ ਕੱਢ ਜੂ?
ਦੁੱਧ 14 ਕਿਲੋ ਦਿੱਤਾ ਵਾ, ਕੋਈ 16 ਨਹੀਂ, ਕੋਈ 18 ਨਹੀਂ, ਸੀਲ ਇੰਨੀ ਆ, ਐ ਵਿਹੜੇ ਦੇ ਵਿਚਾਲੇ ਖੜਾ ਕੇ ਭਲਾ ਚੋਣ ਲੱਗ ਜਾ। ਐ ਲੱਤ ਛੱਡ ਵਾਲਾ ਕੰਮ ਹੈ ਨਹੀਂ, ਐ ਨਹੀਂ ਵੀ ਸਾਹੀਵਾਲ ਆ ਲੈ।
ਲਓ ਵੀ ਵੇਖੋ, ਲਾਲ ਸਾਹੀਵਾਲ ਵਹਿੜ ਆਮ ਹੀ ਕਹਿੰਦੇ ਹੁੰਦੇ ਗਰਮ ਹੁੰਦੀ ਆ, ਪਰ ਫੁੱਲ ਸੀਲ ਹੈ। ਖੰਡ ਪਤਾ ਨਹੀਂ ਕਿੱਧਰੋਂ ਲਿਆਇਆ ਭਾਲ ਕੇ, ਪੂਰੀ ਠੰਡੀ ਵੱਛੀ ਆ। ਬਾਈ ਕਹਿੰਦਾ ਲਈ ਤਾਂ ਆਪਾਂ ਗਰੀਬ ਘਰੋਂ ਹੀ ਆ, ਪਰ ਦੁੱਧ ਦੀ ਬਾਈ ਕਹਿੰਦਾ ਪੂਰੀ ਸਲਾਹੁਤ ਆ ਇਹਦੀ।
ਵਹਿੜ ਪੁਣਾ ਐ ਨਹੀਂ ਕੋਈ ਗਾਂ ਐ, ਵੱਛੀ ਪੁਣਾ ਆਊ।
ਦੋਸਤੋ, ਕੋਈ ਗਾਂ ਟਾਈਪ ਨਹੀਂ, ਨਵਾਂ ਹਾਣ ਵਹਿੜ ਆ, ਦੂਜਾ ਸੂਆ। ਬਾਕੀ ਇਹਨਾਂ ਦਾ ਦੁੱਧ ਲਾਲ ਵਹਿੜਾਂ ਦਾ ਮੱਝਾਂ ਵਰਗਾ ਹੁੰਦਾ, ਜਮਾ ਚਿੱਟਾ। ਸਾਹੀਵਾਲ ਹੋ ਗਈਆਂ, ਗੈਰ ਹੋ ਗਈਆਂ, ਜਰਸੀ ਹੋ ਗਈਆਂ।
ਬਣਦੀ ਬਹੁਤ ਆ ਵੱਛੀ ਇਹਦੀ।
ਬਣਦੀ ਬਾਈ ਕਹਿੰਦਾ ਵੱਛੀ ਬਹੁਤ ਆ।
ਤੋਰ ਦੇ ਗਾਨੇ।
ਖੰਡ ਦਿਨ ਕਿੰਨੇ ਦੱਸਿਆ ਲੈ ਜੂ?
ਦਿਨ 10 ਦੀ ਗਾਰੰਟੀ ਆ, 11ਵਾਂ ਦਿਨ ਲੈ ਜੇ ਗਾਂ ਘਰੇ ਆ ਜੇ, ਕਿਰਾਇਆ ਲੈ ਜੇ ਕੋਈ ਆਪਦਾ।
10 ਦਿਨਾਂ ਦੀ ਗੁਰਦਿੱਤ ਕਹਿੰਦਾ ਗਾਰੰਟੀ ਹੈ, ਜੇ 11ਵਾਂ ਦਿਨ ਲੈ ਵੀ ਗਈ ਨਾ ਸੂਈ ਤੇ ਵਹਿੜ ਗੁਰਦਿੱਤ ਕਹਿੰਦਾ ਅਗਲਾ ਸਾਡੇ ਘਰੇ ਲੈ ਆਵੇ, ਕਿਰਾਇਆ ਅਗਲਾ ਆਪਦਾ ਲੈ ਜੇ।
ਕਿਰਾਇਆ ਲੈ ਜੇ ਵੀ ਆਪਦਾ। ਠੀਕ ਆ।
ਹਾਂ।
ਮੁੱਲ ਇਹਦਾ ਕੋਈ 45 ਨਹੀਂ, ਕੋਈ 40 ਨਹੀਂ, 38,000 ਚੋਂ 100 ਛੋੜ ਕਰ ਦਾਂਗੇ।
38,000 ਚੋਂ 100 ਰੁਪਿਆ ਛੋੜ ਦਾ ਕਰ ਦੇਣਾ ਖੰਡ ਕਹਿੰਦੀ।
ਭਲਾ ਲੈ, ਪੁੱਠੇ ਬਹਿ ਜਾ, ਸਿੱਧੇ ਬਹਿ ਜਾ, ਕੋਈ ਇਹਨੂੰ ਚੱਕਰ ਨਹੀਂਗਾ।
ਜਿੱਧਰ ਦੀ ਮਰਜ਼ੀ ਬਹਿ ਜਾਓ, ਪੂਰੀ ਸੀਲ ਠੰਡੀ ਆ। ਦੋਸਤੋ, ਕੋਈ ਭੈਣ ਭਰਾ ਗੁੱਸਾ ਵੀ ਨਾ ਕਰੇ, ਨਰਮ ਜਿਹਾ ਵੀਰ ਹੈ, ਪਿਆਰ ਨਾਲ ਖੰਡ ਕਹਿ ਦਿੰਦੇ ਇਹਨੂੰ। ਗੁਰਦਿੱਤ ਪੂਰਾ ਨਾਂ, ਜਿੱਥੋਂ ਮਰਜ਼ੀ ਪੁੱਛ ਕੇ ਆ ਜਿਓ, ਅਗਲਾ ਦੱਸ ਦੂਗਾ ਕਿ ਬਈ ਫਲਾਨੀ ਵੀਹ ਚ ਫਲਾਨਾ ਘਰ ਆ ਇਹਨਾਂ ਦਾ। ਅੱਜ ਦੀ ਵੀਡੀਓ ਦੇ ਵਿੱਚ 6 ਪਸ਼ੂ ਆ, ਇਨਫੋਰਮੇਸ਼ਨ ਲੈ ਕੇ ਦੇ ਦਿੱਤੀ ਹੈ। ਬਿਲਕੁਲ ਸਸਤੇ ਮੁੱਲ ਦੀਆਂ ਵਹਿੜਾਂ, ਐਦੂੰ ਘੱਟ ਮੁੱਲ 'ਚ ਫਿਰ ਤੁਹਾਨੂੰ ਵੀ ਪਤਾ ਇੰਨੇ ਦੁੱਧ ਵਾਲੀਆਂ ਵਹਿੜਾਂ ਮਿਲਦੀਆਂ ਵੀ ਕਿੱਥੇ ਆ। ਬਾਕੀ ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ, ਜੇ ਕਿਸੇ ਨੇ ਘਰੇ ਆਉਣਾ। ਐਡਰੈਸ ਦੂਰੀ ਵਾਰੀ ਦੱਸ ਦਿੰਨਾ, ਪਿੰਡ ਚੜੈਕ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।